ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Dhillon Farm house. Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ।
ਚੱਲਣ ਲੱਗ ਗਿਆ। ਗੁਰਵਿੰਦਰ ਨੇ ਇਹਦੇ ਵਿੱਚ ਤਾਰ ਫੇਰੀ।
ਹਾਂਜੀ, ਫੇਰੀ ਤਾਂ ਦੂਜੀ ਚ ਆ ਵੈਸੇ। ਮੈਂ ਜਿੱਦਾਂ ਕਹੀ ਆ ਨਾ,
ਕਿਹੜੀ ਚ?
ਬਸ।
ਪਾਣੀ ਸਟਾ ਲਓ, ਪਾਣੀ ਸਟਾ ਲਓ, ਪਤਾ ਲੱਗ ਜੂ। ਉਰਲੇ ਚ ਤਾਂ ਫੇਰ ਰਹੇ ਦੀ, ਉਹ ਉੱਪਰਲਾ ਦਾ ਦੀ।
ਪੈਪ ਕੇ। ਹਾਂ।
ਵੈਸੇ ਗਲਤ ਪਾਇਆ ਹੋਇਆ, ਉਹ ਇੱਧਰਲਾ ਪਾਸਾ ਉੱਪਰ ਦਾ ਹੋਣਾ ਚਾਹੀਦਾ।
ਹੂੰ
ਕ੍ਰਾਸ ਕਰਿਆ ਹੋਇਆ ਕਿਤੇ ਪੈਪ।
ਉਹ ਪੈਪ ਆ ਰਿਹਾ ਜਿਹੜਾ ਉਹਦਾ ਉਹ ਹੈ।
ਉੱਪਰ ਆ ਬਾਥਰੂਮ ਉਹਦਾ।
ਅੱਛਾ, ਸੌਰੀ।
ਆ ਰਾਹ ਜਾ ਕਰ ਦੋ ਪਾਣੀ ਨੂੰ।
ਬਸ ਰਾਹ ਬਹੁਤ ਆ।
ਹੈ
ਬਸ।
ਵਾਧੂ ਇੰਨਾ ਕਿੰਨਾ ਕੁ ਡੂੰਘਾ ਇੱਥੇ।
ਰਾਹ ਖਾਈ ਜਾਣਾ ਨੇ, ਮੈਂ ਕਿਹੜਾ ਨਹਾਉਣਾ।
ਇੱਥੇ ਜੇ ਮਾੜਾ ਜਿਹਾ ਕਰ ਦੋ ਡੂੰਘਾ ਜਿਹਾ ਇਹਦੇ ਨਾਲ।
ਉਹ ਨਹੀਂ, ਉਰੇ ਤੱਕ ਤਾਂ ਪਹੁੰਚਣਾ ਹੀ ਨਹੀਂ।
ਪਹਿਲਾਂ ਕਰਿਆ ਬਾਤੀ ਆਪਣਾ। ਵਾਪਸ ਆ ਰਿਹਾ ਹੈ।
ਦੇਖੀ ਮੇਰੀ ਲੋਰ ਲਿਬੜ ਗਈ, ਇਹੋ ਜਿਹੀ ਹੋ ਗਈ ਹਨਾ। ਹੈ
ਆ ਚੱਕ ਪਲਾ, ਚੱਕ।
ਮਿੱਟੀ ਜਿਹੀ ਲਾ।
ਲਾ ਵਿੱਚੇ ਛੱਡ ਦੋ।
ਉਹ ਪਲਾ ਚੱਕ ਚੱਕ। ਆਪਾਂ ਨੇ ਇੱਥੋਂ ਰਸ ਕੱਢਣਾ ਨਾ। ਹਾਂ,
ਹਾਂ, ਮੇਰੇ ਹੱਥ ਚੋਂ ਕੱਢ ਲਓ।
ਉਹ ਮਾੜਾ ਗੇੜਾ ਦੇ ਕਿਵੇਂ ਚੱਲਦੀ ਆ ਇਹ।
ਇਹ ਪੁਰਾਣੇ ਜ਼ਮਾਨੇ ਦੀ ਆ,
ਸਾਡੇ ਬਾਪੂ ਨੇ ਲਈ ਸੀ ਹੈ,
ਇਹਦੇ ਨਾਲ ਬਲਦ ਜੁੜ ਜਾਂਦੇ ਜੀ।
ਕਿ ਤੇ ਦਾਦੇ ਨੇ ਲਈ ਸੀ ਨਾ, ਬਾਪੂ ਜੀ ਨੇ ਲਈ ਸੀ ਇਹ ਸਾਡੇ ਨੇ।
ਆਪਣੇ ਵਾਲੀ ਮੈਸ ਖੋਲ ਕੇ ਲੈ ਗਿਆ ਮੈਂ।
ਕਿਉਂ ਐਵੇਂ ਇੱਥੇ ਨੂੰ ਪਾ ਕੇ ਕਿੱਧਰ ਨੂੰ?
ਇੱਥੇ ਨੂੰ ਨਹੀਂ, ਉੱਧਰ ਨੂੰ, ਉਹ ਜਿੱਥੇ ਲੱਕੜੀ ਲਾਈ ਹੋਈ
ਅੱਛਾ, ਇੱਥੇ ਨੂੰ ਗੰਨੇ ਲਾ ਕੇ, ਦੋ ਗੰਨੇ ਜਾਂ ਇੱਕ ਹਨੀ,
ਹਾਂ, ਤਿੰਨ ਗੰਨੇ ਵਾਲੀ ਆ ਇਹ।
ਇਹ ਤਿੰਨ ਗੰਨੇ ਲੱਗਦੇ ਨੇ ਇਹ ਚ।
ਇੱਧਰ ਨੂੰ ਲੱਗਦੇ ਨੇ।
ਕਿੱਧਰ ਨੂੰ ਆਓ? ਮੈਂ ਪਹਿਲਾਂ ਉੱਧਰ ਨੂੰ ਦਿਖਾਉਂਦੀ ਗੁਰਵਿੰਦਰ।
ਓਏ ਆਹ ਦੇ ਲੱਕੜ ਲੱਗੀ ਹੋਈ ਮੂਹਰੇ।
ਕਿੱਥੇ?
ਆਹ ਦੇਖ ਉਰਲੇ ਪਾਸੇ ਪੱਥਰ।
ਇੱਥੇ।
ਹਾਂ, ਮੂੰਹ ਜਿਹਾ ਨਹੀਂ ਬਣਾਇਆ ਲੱਕੜ ਦਾ।
ਹਾਂ, ਇੱਥੇ ਨੂੰ ਰਸ ਡਿੱਗਦਾ ਹੈ।
ਹਾਂ,
ਉਹ ਕਿੱਥੇ ਤੱਕ ਖਿੱਚਣੀ ਆ ਇਹ?
ਕਰਦੇ ਜਿੱਥੇ ਤੱਕ ਤੇਰਾ ਹੋਣਾ
ਇੱਥੇ ਨੂੰ ਇਹ ਗੰਨੇ ਲੱਗਦੇ ਨੇ, ਇੱਥੇ ਨੂੰ ਰਸ ਨਿਕਲਦਾ। ਇਹਨੂੰ ਫਿਰ ਐਂ ਘੁਮਾਉਂਦੇ ਨੇ ਕਈ ਜਣੇ, ਤਿੰਨ ਗੰਨੇ ਲਾ ਕੇ ਇੱਕਣ ਰਸ ਕੱਢ ਕੇ ਪੀ ਲੈਂਦੇ ਆ ਫਿਰ ਅਸੀਂ। ਆ ਦੇਖੋ ਕਿ ਪਹਿਲਾਂ ਕੱਢਿਆ ਵਾ, ਥੋੜੇ ਦਿਨ ਪਹਿਲਾਂ ਕੱਢਿਆ ਹੋਣਾ ਇਹਨਾਂ ਨੇ।
ਕੀ ਕਰਨਾ ਮੈਂ ਇਹਦਾ?
ਇਹ ਪੁਰਾਣੇ ਜ਼ਮਾਨੇ ਦੀਆਂ ਨੇ ਨੀ, ਪੁਰਾਣੇ ਜ਼ਮਾਨੇ ਦੀਆਂ ਨੇ ਨੀ।
ਉਲਟ ਕਰਿਆ ਹੋਇਆ ਨਾ।
ਉਲਟ ਕਿਹੜਾ ਜੇ ਯਾਦ ਰਹੂ ਤਾਂ ਹੀ
ਮੈਨੂੰ ਫੋਨ ਕਰ ਲਿਓ, ਕਰ ਲਿਓ।
ਤੂੰ ਹੀ ਆ ਜੀ।
ਡਾਲਰ ਦੇ ਦੇ, ਆਉਣ ਜਾਣ ਦਾ ਖਰਚਾ ਅੱਗੇ।
ਉਹ ਤਾਂ ਆਕਾਸ਼ ਨੂੰ ਕਿਹਾ ਟਿਕਟ ਦਾ, ਤੇ ਮਾਮਾ ਕਹਿੰਦਾ ਗੁਰਵਿੰਦਰ ਦਾ ਤਾਂ ਪੱਕਾ, ਉਹ ਤਾਂ ਭੇਜ ਦੇ।
ਹਾਂ,
ਉਹਦੇ ਹੱਥ ਖੜੇ ਨੇ ਉਹਦੇ। ਮੈਂ ਚੱਲ ਉਹਦੇ ਫਿਰ ਉਹਨੂੰ ਕਹਿ ਦਾਂਗੇ ਵਿਚੋਲਣ ਨੂੰ। ਕਹਿੰਦਾ ਉਹ ਤਾਂ ਆਪ ਘਰ ਬੈਠੀ ਆ।
ਉਹ ਮਾਮੀ ਨਾਲ ਹੋਈ ਗੱਲ।
ਅੱਜ ਸਵੇਰੇ ਗੱਲ ਤਾਂ ਹੋ ਰਹੀ ਸੀ ਇਹਨਾਂ ਦੀ।
ਕਹਿੰਦੀ ਮੈਨੂੰ ਤਾਂ ਫੋਨ ਵੀ ਨਹੀਂ ਕੀਤਾ, ਹੁਣ ਤਾਂ ਉੱਧਰਲੀ ਤੇਰੀ ਮੰਮੀ ਨੇ ਕੀਤਾ।
ਚੱਲ ਬਸ।
ਆ ਦੋਵੇਂ ਪੈਪ ਚੱਲ ਪਏ ਹੁਣ ਹਨੀ।
ਚਲੋ ਆਪੀ ਲੰਗੀ ਹੋ ਗਈ।
ਚੱਲ ਇੰਨਾ ਤਾਂ ਉਹ ਵੀ ਨਹੀਂ ਆਣਾ ਹੈਗਾ ਹੁਣ।
ਆ ਹੋਰ ਤਾਂ ਨਹੀਂ ਕੋਈ ਖੁਰਪਾ ਲੈ ਜੀ। ਆ ਜਾ ਇੱਧਰ ਚੱਕੀ।
ਇੰਨਾ ਤਾਂ ਤੁਸੀਂ ਨਹਾਉਂਦੇ ਵੀ ਨਹੀਂ, 5 ਦਿਨ ਤਾਂ ਲੰਘ ਜਾਂਦੇ।
ਉਹ ਮੂੰਹ ਧੋਣਾ ਹੁੰਦਾ।
ਘੁਲਾੜੀ ਦੀ ਫੋਟੋ ਖਿੱਚ ਲੈ ਇੱਕ।
ਇਹ ਚਲੋ।
ਆ ਦੇਖੋ ਬਾਂਸ ਕਿੰਨੇ ਇੱਥੇ, ਪਤਾ ਨਹੀਂ ਲੋਕ ਕਈ ਵਾਰ ਆ ਜਾਂਦੇ ਨੇ ਹਨੀ, ਬਖਸ਼ੀ ਵਾਲਦੇ ਹਨੀ, ਕੋਈ ਕਿਤੇ ਸਾਨੂੰ ਬਾਂਸ ਚਾਹੀਦੇ ਨੇ, ਕੋਈ ਰਿਸ਼ਤੇਦਾਰ ਵੀ ਲੈ ਜਾਂਦੇ ਨੇ ਕਈ ਵਾਰ ਮੱਛਰਦਾਨੀਆਂ ਨੂੰ ਸੋਟੀਆਂ ਸੁੱਟੀਆਂ ਲਾਉਣ ਨੂੰ। ਆਹ ਦੇ ਕਿੰਨੇ ਬਾਂਸ ਨੇ। ਉਹ ਇੱਕ ਉਹ ਪਰਾਂ ਖੜਾ, ਉਹ ਆਪਣੇ ਆਪ ਹੋ ਗਿਆ ਤੀ, ਇਹਨਾਂ ਦੇ ਜੜਾਂ ਜੀਆਂ ਤੀਆਂ ਬਸ।
ਆ ਤਾਂ ਪਰੇ ਕਰਨ ਵਾਲਾ, ਅੱਗ ਉੱਗ ਦਾ ਬਹੁਤ ਖਤਰਾ ਰਹਿੰਦਾ।
ਉਹ ਨੀ ਅੱਗ ਲਾ ਦੇਵੇ
ਅੱਗ ਮਸਾਂ ਬੁਝਾਈ ਤੀ ਇੱਥੋਂ, ਇੱਥੋਂ ਅੱਗ ਗਈ ਤੀ।
ਫੇਰ। ਆ ਰੂੜੀ ਆ।
ਉਹ ਖਜੂਰ ਕਿੱਥੇ ਪਈ ਆ
ਹਾਂ, ਉਹ ਉਧਰ ਖੰਜੂਰ ਆ, ਉਹ ਉਹਦੇ ਵਿੱਚ ਨੂੰ ਦਿਖਦੀ ਆ। ਉੱਥੇ ਅੱਗ ਲੱਗ ਗਈ ਤੀ ਪਰ ਉੱਪਰਲੇ ਪਾਸੇ ਨੂੰ ਜਾ ਕੇ, ਹੇਠੋਂ ਨਹੀਂ ਉੱਪਰੋਂ।
ਉੱਪਰ?
ਆ ਦੇਖ ਕਿੰਨਾ ਬਾਂਸ ਆ ਨੀ ਵਿੱਚ, ਦੇਖ ਕਿੰਨੇ ਕਿੰਨੇ ਮੋਟੇ ਨੇ, ਉਹ ਉੱਪਰ ਤੇ ਹੀ ਫੈਲਿਆ ਪਿਆ ਉਹਦੇ। ਆ ਆਪਣੇ ਘੱਟ ਆ ਹਨੀ, ਆ ਇੱਧਰਲਾ ਬਾਂਸ
ਕਿਵੇਂ?
ਆਹ ਇਹ
ਇਹ ਭਾਨੇ ਨੇ ਸਾਰਾ ਵੱਟਤਾ। ਉਹਨੂੰ ਮੈਂ ਕਿਹਾ ਸੀ ਮੈਂ ਥੋੜਾ ਜਿਹਾ ਵੱਢਣਾ,
ਆਹ ਹਨੀ
ਮੁੜ ਕੇ ਫੁੱਟਿਆ ਹੀ ਨਹੀਂ।
ਪਿੱਛੋਂ ਤਾਂ ਊਂ ਆਪਣੇ ਤਾਂ ਸਾਫ ਆ, ਪੱਤੇ ਜੇ ਕੱਢਤੇ ਤੀ ਨਾ।
ਉਹਦੇ ਕਿਵੇਂ ਕਰਾਂ।
ਹੋ ਗਿਆ ਉਹ ਸਾਫ ਪੈਪ।
ਹੂੰ, ਆ ਚੱਲੀ ਇੱਧਰ ਨੂੰ।
ਚਲ ਚਲੋ।
ਖੁਰਪਾ ਲੈ ਗਿਆ ਤੀ ਉਹ?
ਕਹੀ ਲੈ ਕੇ ਗਿਆ ਚੱਕ ਕੇ ਖੁਰਪਾ।
ਖੁਰਪਾ
ਮੈਂ ਦੇਖਦੀ ਹਾਂ 2 ਮਿੰਟ। ਖੇਤਾਂ 'ਚ ਦੇਖੀ ਕਿੰਨਾ ਸੋਹਣਾ ਉਹ ਲੱਗਦਾ ਹਨੀ, ਹਵਾ ਬਹੁਤ ਵਧੀਆ ਚੱਲਦੀ ਆ।
ਲੈ ਗਿਆ ਸੀ।
ਹੈ ਨੀ ਉਹ ਦੇਖ ਕਿੱਥੇ ਥਾਈਂ ਕੰਧ ਕੱਢ ਲਈ। ਉਹ ਤੇ ਬਾਗੇ ਬਣਿਆ ਪਿਆ ਇੱਧਰਲੇ ਪਾਸੇ ਤਾਂ ਹਨੀ। ਆਹ ਪਪੂਲਰ ਆ ਇਹ ਨਾ, ਉਹ ਆ ਸਾਗਮਾਨ ਕਹਿੰਦੇ ਨੇ ਕਿ ਨਹੀਂ। ਹਾਂ ਨਬੂ ਉਹਨਾਂ ਦਾ ਘਰ ਆ ਗਿਆ ਇੱਧਰ ਨੂੰ ਬਾਹਰ ਬਾਹਰ।
ਇਹ ਕੀੜੇ ਕਿਵੇਂ ਕਣਕ ਦੇ ਹੋਏ।
ਅੱਜ ਨਬੂ ਦੀ ਮੰਮੀ ਬਿਮਾਰ ਹੋ ਗਈ ਨੇ, ਉਲਟੀਆਂ ਲੱਗ ਗਈਆਂ।
ਉਹ ਖਰਬੂਜਾ ਦੇ ਰਿਐਕਸ਼ਨ ਆਉਂਦਾ, ਕਹਿੰਦੇ ਖਰਬੂਜੇ ਨਾ ਖਾਓ।
ਉਹ ਤਰਬੂਜ ਖਾਦਾ ਸੀ, ਤਰਬੂਜ ਖਰਾਬ ਕਰਦੇ ਨੇ।
ਤਰਬੂਜ।
ਇੱਧਰ ਨੂੰ ਆ ਜਾਓ। ਆ ਇਹਨਾਂ ਦੇ ਨੇ ਨਬੂ ਉਹਨਾਂ ਦੇ ਨੇ ਬਾਂਸ।
ਚੱਲ।
ਮੈਂ ਇਸ ਨੇ ਪੂੰਛ ਮਾਰੀ, ਫੇਰ ਕੀ ਕਰਾਂਗੇ? ਬੰਦੇ ਆ ਗਏ, ਬੰਦੇ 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 ਡਰ ਗਏ। ਕਿਵੇਂ ਡਰੇ ਨੇ ਨੀ ਕਟਰੂ ਬਸਰੂ ਇਹਨਾਂ ਦੇ। ਬੰਦੇ ਆ ਗਏ, ਬੰਦੇ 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 ਬੰਦੇ। ਆਓ ਵਾਓ। ਚੱਲ ਜੀ।
ਲੋ ਜੀ, ਆਪਾਂ ਗੱਠੇ ਪਾ ਤੇ, ਬਸ ਗੱਠੇ ਭੁੰਨੂਗੇ ਨਾ, ਫਿਰ ਆਪਾਂ ਨੂਣ ਮਿਰਚ ਮਸਾਲਾ ਪਾਉਣਾ ਸਾਰਾ ਇਹ 'ਚ। ਆ ਗਿਆ ਮਸਾਲਾ ਆਪਣਾ, ਅੱਗ ਹੀ ਬਹੁਤ
ਅੱਗੇ ਫਿਰ ਕਹਿੰਦੇ ਨਾ ਛੱਡ ਦੇ।
ਹਾਂਜੀ ਹਾਂ।
ਆਹੋ ਪਾ ਦੇ ਇਹ 'ਚ।
ਲੂਣ ਮਿਰਚ
ਪਾ ਦਾਂ ਜੀ। ਅੱਜ ਅਸੀਂ ਬਣਾ ਰਹੇ ਹਾਂ ਪਹਾੜੀ ਮਿਰਚਾਂ। ਇੱਥੋਂ ਬਣਾ ਰਹੀ ਹਾਂ।
ਪਹਾੜੀ ਮਿਰਚ, ਸ਼ਿਮਲਾ ਮਿਰਚ ਹੁੰਦੀ ਆ।
ਸ਼ਿਮਲਾ ਮਿਰਚ, ਪਹਾੜੀ ਮਿਰਚ ਕਹਿੰਦੇ ਨੇ ਬੋਲੀ, ਪੰਜਾਬੀ ਬੋਲੀ ਪਹਾੜੀ ਮਿਰਚ।
ਹੂੰ।
ਇਹ ਹਾਂ ਲਾਈਟਰ ਦੇ ਮੂਹਰੇ ਤੇ ਅੱਗ ਲੱਗਦੀ ਹੈ ਨਾ।
ਵਧੀਆ ਪੂਰਾ ਪੂਰੇ ਕੋਈ ਗੱਲ ਨਹੀਂ।
ਹਾਂਜੀ, ਮੈਂ ਇੱਧਰ ਰੱਖ। ਹਾਏ, ਮੇਰੇ ਬਿਨਾਂ ਜੀ ਵੀ ਨਹੀਂ ਲੱਗਣਾ।
ਇਹ ਤਾਂ ਗਲਤ ਕਰ ਲਿਆ
ਜਾਨ ਬੰਦਾ ਫਿਰ ਪਤਾ
ਯਾਰ, ਗਲਤ ਕਰ ਲਿਆ।
ਹਾਂਜੀ। ਕਿਹੜਾ ਗਲਤ ਕਰ ਲਿਆ ਜੀ?
ਲਸਣ ਕੱਚਾ।
ਕਰੋ ਲਸਣ। ਹਾਂਜੀ।
ਲੱਗ
ਹਾਂਜੀ, ਇਹਨੂੰ ਕੀ ਚਿਰ ਲੱਗਦਾ ਗੋਭੀ ਨੂੰ, ਇਹਨੂੰ ਗੋਭੀ ਨੂੰ ਨਹੀਂ, ਸ਼ਿਮਲਾ ਮਿਰਚਾਂ ਨੂੰ।
ਗੋਭੀ ਆ ਪਾਣੀ ਵਾਲਾ ਗਲਾਸ ਅੱਧਾ ਪਾ ਕੇ ਨਾ ਇਹਨੂੰ ਅੱਧਾ ਪਾ
ਹਾਂਜੀ, ਇਹਨੂੰ ਢੱਕ ਦੇਣਾ ਹਨਾ। ਲੋ ਜੀ, ਸਬਜ਼ੀ ਤਾਂ ਆਪਣੀ ਬਸ ਬਣ ਕੇ ਤਿਆਰ ਆ।
ਬਸ ਇੰਨਾ ਪਾਣੀ ਕਾਹਤੋਂ ਪਾਤਾ?
ਫਿਰ ਇਹ ਰਿੱਝ ਜੂਗਾ ਜੀ।
ਬਸ ਬੰਦ ਕਰ ਦੇ ਇਹਨੂੰ, ਢੱਕ ਦੇ।
ਚਲੋ, ਪਾਣੀ ਮੈਂ ਇੱਥੇ ਮੈਂ ਤਾਂ ਉਹ ਕਰਨਾ ਹੀ ਮੈਂ ਪੁੱਛਣਾ ਜੀ।
ਉਹਨੂੰ ਪੁੱਛ ਲੈ ਫੋਨ ਕਰਕੇ, ਮੈਸੇਜ ਕਰ।
ਸਬਜ਼ੀ ਬਣ ਕੇ ਤਿਆਰ ਹੋ ਗਈ ਆਪਣੀ। ਆਪਣੇ ਮਿਰਚਾਂ ਜੇ ਘੱਟ, ਆਲੂ ਮੈਂ ਜਾਣ ਕੇ ਆਲੂ ਜ਼ਿਆਦਾ ਖਾਂਦੇ ਨੇ। ਗੁਰਵਿੰਦਰ ਤਾਂ ਬਹੁਤ ਆਲੂ ਖਾਂਦਾ। ਵਧੀਆ ਬਣ ਗਈ।
ਹਾਂਜੀ ਹਾਂਜੀ।
ਬਾਕੀ ਖਾ ਕੇ ਪਤਾ ਲੱਗੂ।
ਚੁੱਲ੍ਹੇ ਦੀ ਤਾਂ ਵੈਸੇ ਵੀ ਸਵਾਦ ਹੁੰਦੀ ਆ ਗੈਸ ਨਾਲੋਂ।
ਹੂੰ। ਨਬੂ ਕਿੱਥੇ ਆ ਉਹ ਤੇ?
ਇਹਨੂੰ ਇਹਦਾ ਉਹ ਪੁੱਛਦੇ ਨੇ ਜਨਮ ਦਿਨ।
ਇਹਨੂੰ ਕੋਈ ਆਪਣਾ ਬਰਥਡੇ ਨਹੀਂ ਪਤਾ ਜਾਪ ਨੂੰ।
ਇਹ ਬੁਝੀ ਦਾ ਬਰਥਡੇ ਆ। ਹਾਂ, ਬਰਥਡੇ ਕਦੋਂ ਇਹਦਾ?
ਇਹਦਾ ਪਤਾ ਕਾਹਦਾ?
3 ਆਫ ਦਸੰਬਰ ਦਸੰਬਰ 2014।
ਨਹੀਂ, ਉਹਦਾ ਬਰਥਡੇ ਕਾਹਦਾ?
ਨਹੀਂ, ਉਹਨੂੰ ਪੁੱਛਦੇ ਨੇ।
ਇੱਕ ਮਹੀਨਾ ਬੜੀ ਆ।
ਮਨਸੁਖ ਦਾ। ਨਾ ਨਾ, ਮਨਸੁਖ ਦਾ ਬਰਥਡੇ ਕਾਹਦਾ? ਕਿੰਨੀ ਤਰੀਕ ਆ?
ਇਹ ਲਵੇ ਆ ਜਾ।
ਇਹ 2015 ਜਾਂ ਫਿਰ 2014। 20 ਮਾਰਚ।
ਇਹ 2 20ਵਾਂ ਇਹਦਾ 20 ਤਰੀਕ ਦਾ।
20 ਮਾਰਚ।
ਕਿੰਨੇ ਦਾ?
ਇਹਦਾ 3 ਦਸੰਬਰ 2014।
ਇਹ ਲਾਲੀ ਦੇ ਮੁੰਡੇ ਲਾਲੀ
14 ਦਾ।
ਇਹ ਬੜੀ ਆ ਫਿਰ।
2 ਮਹੀਨੇ ਗੱਲੋਂ ਨਾ, ਇਹ ਬੜੀ ਆ, 2 ਮਹੀਨੇ ਗੱਲੋਂ ਤੂੰ ਹੋਈ ਸੀਗੀ।
ਮੈਂ ਕਿੱਧਰ ਗਈ?
ਦੋ ਉਹ ਤਾਂ 2 ਮਹੀਨੇ ਗੱਲੋਂ
ਤੂੰ ਇੱਕ ਮਹੀਨਾ ਤੂੜ ਗਈ।
ਮੰਨੀ ਨਹੀਂ।
ਹਾਂ ਸੀ, ਮਹੀਨੇ ਗੱਲੋਂ ਨਾ, ਇੱਕ ਮਹੀਨੇ ਗੱਲੋਂ।
ਆਂਟੀ ਜਨਵਰੀ। ਹਾਂ, ਉਹ ਸਭ ਤੋਂ ਛੋਟਾ।
ਇਹ ਗੱਲ ਥੋੜਾ ਪੁੱਛਦੇ ਨੇ, ਉਹਨੂੰ ਪਤਾ ਨਹੀਂ।
ਹਰਮਨ, ਤੇਰਾ ਬਰਥਡੇ ਕਦੋਂ ਆ?
ਉਹ ਉਰੇ ਆ ਜਾ, ਉਰੇ।
ਤੇਰੀ ਜਨਵਰੀ 20 ਕਿੱਥੋਂ ਆ?
19 ਆ, 19 ਆ ਉਹਦੀ।
ਹੈ?
19 19 19 ਆ, ਹਾਂ, 19 20 ਆ।
19। ਮੇਰੇ ਤੋਂ ਬਾਅਦ ਹੈ।
ਇਹ ਤਾਂ ਨਾਲੇ ਕਹਿੰਦੇ ਇਹਨੂੰ ਨਹੀਂ ਪਤਾ।
ਹਾਂ, ਇੱਕ ਸਾਲ ਛੋਟਾ।
ਉਹਨੂੰ ਨਹੀਂ, ਉਹਨੂੰ ਪੁੱਛਦੇ ਤਿੰਨੇ ਚਾਰੇ ਚਿਪੜੀ ਵਾਲੀਆਂ
ਨਵਰੂਪ, ਤੇਰਾ ਕਦੋਂ ਆ ਹੋਇਆ?
20 ਜਨਵਰੀ।
ਨੇ।
ਫਿਰ ਉਹਦਾ 19 ਜਨਵਰੀ ਤੇਰੇ ਤੋਂ ਪਹਿਲਾਂ ਹੈ।
ਤੇਰਾ ਕਿੰਨੇ ਨੂੰ ਆ?
3 ਦਸੰਬਰ ਨੂੰ।
3 ਦਸੰਬਰ।
ਨਹੀਂ, 2016 ਦਾ।
ਮੈਨੂੰ ਇੰਨਾ ਪਤਾ ਵੀ 2 ਮਹੀਨੇ ਬੜੀ ਆ, 2 ਮਹੀਨੇ ਗੱਲੋਂ ਆ ਹੋਈ ਆ, ਉਹ ਤੋਂ ਮਹੀਨਾ ਗੱਲੋਂ ਆ ਹੋਈ ਆ।
ਉਰੇ ਆ ਜਾ, ਉਰੇ ਆ ਕੇ ਗੱਲ ਨਹੀਂ ਹਰਜਿੰਦਰ।
ਸਭ ਤੋਂ ਵੱਡੀ ਇਹ ਆ, ਇਹ ਤੋਂ ਛੋਟੀ ਉਹ ਆ, ਉਹ ਤੋਂ ਛੋਟੀ ਇਹ ਆ। ਇਹ ਮਾਰਚ ਚ ਆ, ਇਹ ਜਨਵਰੀ ਆ, ਉਹ
ਓਏ, ਤੇਰਾ ਬਰਥਡੇ ਕਾਹਦਾ?
ਜਾਂ ਵੀ ਬੜੀ ਆ, ਫਿਰ ਇਹਨੂੰ ਅੰਬ ਤਾਂ ਲੱਗੇ ਨਹੀਂ ਲਿਆ, ਤੋੜ ਲਈ, ਅੰਬ ਲੱਗੇ ਹੋਏ।
ਮਾਰਚ ਚ ਆ। ਜਨਵਰੀ 19।
ਇਹ ਕਹਿੰਦਾ ਜਨਵਰੀ 19 ਆ।
ਚੱਲ, ਕਿਹਦੇ ਦਾ ਦੱਸ।
ਇਹ ਤਾਂ ਇਹਨਾਂ ਨੇ ਦੱਸਿਆ।
ਨਵਰੂਪ, ਤੇਰਾ ਬਰਥਡੇ ਕਦੋਂ ਆਂਦਾ ਹੈ?
20 ਜਨਵਰੀ।
ਤੇਰਾ 19 ਜਨਵਰੀ।
ਮੇਰਾ 20 ਜਨਵਰੀ।
ਅਸੀਂ ਨਵੋ
ਤੇਰਾ 20 ਜਨਵਰੀ ਨੂੰ ਆ। ਉਹਦਾ ਵੀ 20 ਜਨਵਰੀ ਨੂੰ ਕਿਵੇਂ ਆ?
ਆਏ ਇਹ
ਮਾਰਚ ਦਾ ਇਹਦਾ 20 ਮਾਰਚ। 20 ਮਾਰਚ ਹੈ,
ਹਾਏ।
ਉਹ ਬੰਗ ਲਿਆ, ਚੱਲ ਤੇਰੀ।
ਤੇਰਾ ਜਨਵਰੀ ਹੈ। ਚਲੋ, ਅਮਨ ਗਈ।
ਤੇ ਉਹ ਦੇਖੀ ਨਾ ਰੁਸ਼ੀ।
ਆਏ ਲੂਸੀ ਕਿਵੇਂ?
ਲੂਚੀ।
ਹਾਂ।
ਹਾਂ, ਹਟ ਜਾ। ਤਿੰਨ ਨੇ, ਪੰਜ ਸੀ, ਦੋ ਮਰ ਗਏ ਹਨੀ। ਦੇਖੀ, ਛੋਟੇ ਛੋਟੇ ਨੇ, ਕਿੰਨੇ ਸੋਹਣੇ ਲੱਗਦੇ ਨੇ ਹਨੀ। ਘੂਰਦੀ ਆ ਵੀ ਮੇਰੇ ਬੱਚਿਆਂ ਨੂੰ ਚੱਕਣ ਆ ਰਹੇ ਨੇ।
ਚੱਲ।
ਖੜ ਜਾ ਰੂਸੀ। ਨਾ ਨਾ ਨਾ, ਕੋਈ ਫਾਇਦਾ ਮੈਂ।
ਨਾ।
ਕੋਈ ਫਾਇਦਾ। ਦੇਖ, ਮੈਨੂੰ ਨਹੀਂ ਘੂਰਦੀ, ਇਹਨੂੰ ਪਤਾ ਵੀ ਇਹ ਹੱਥ ਨਹੀਂ ਲਾਉਂਦੀ ਤੇ ਤੇਰਾ ਪਤਾ ਵੀ ਇਹ ਚੱਕੂ ਆ। ਚੀਕੂ ਨਬੂ ਉਹਨਾਂ ਦੇ ਵਿਹੜੇ 'ਚ ਆ, ਦੇਖ ਕਿੱਡੇ ਕਿੱਡੇ।
ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਬਾਕੀ ਲਾਈਕ ਤੇ ਕਮੈਂਟ ਕਰਨਾ ਨਾ।